ਉਹ ਭੈਣਾਂ ਜਿਨ੍ਹਾਂ ਨੇ ਆਪਣੀ ਦਵਾਈਆਂ ਦਾ ਮੈਨੇਜ ਕਰਨਾ ਸੀ, ਆਪਣੀਆਂ ਰਸੋਈਆਂ ਨੂੰ ਮੈਨੇਜ ਕਰਨਾ ਸੀ, ਆਪਣੇ ਮਾਵਾਂ ਤੇ ਭੈਣਾਂ ਨੂੰ ਗਿਫਟ ਦੇਣੇ ਸੀ, ਉਸ 1000 ਰੁਪਇਆ ਸਾਡਾ ਜਿਹਦੇ ਤੇ ਹੱਕ ਬਣਦਾ ਸੀ। ਆਪਾਂ ਸਰਕਾਰ ਨੂੰ ਦੱਸ ਦਈਏ ਕਿ ਆਪਾਂ ਤੁਹਾਡੇ ਕੋਲੋਂ ਮੰਗਣ ਨਹੀਂ ਆਏ, ਆਪਾਂ ਆਪਣਾ ਹੱਕ ਮੰਗਣ ਆਏ ਆ, ਆਪਣਾ ਹੱਕ ਲੈਣ ਆਏ ਆ। ਇਹ ਜਿਹੜੀ ਸਰਕਾਰ ਹਰ ਵਾਅਦੇ ਦੇ ਵਿੱਚ ਜਿਹਨੇ ਫੇਲੀਅਰ ਦਿੱਤਾ, ਬਹੁਤ ਵੱਡਾ ਫੇਲੀਅਰ। ਨਸ਼ੇ ਦੀ ਗੱਲ ਕਰ ਲਓ, ਤੁਸੀਂ ਨਸ਼ਾ ਨਹੀਂ ਬੰਦ ਕਰ ਪਾਏ, ਨਸ਼ਾ ਵਧਾ ਜ਼ਰੂਰ ਦਿੱਤਾ ਜੇ। ਉਹ ਮਾਵਾਂ ਜਿਨ੍ਹਾਂ ਦੇ ਪੁੱਤ ਨਸ਼ੇ ਕਾਰਨ ਮਰ ਰਹੇ ਆ, ਉਹ ਮਾਵਾਂ ਰਾਤ ਨੂੰ ਸੌਂਦੀਆਂ ਨਹੀਂ ਤੇ ਆਪ ਦੀ ਸਰਕਾਰ ਜਾਗਦੀ ਨਹੀਂ ਜੇ ਭੈਣੋ। ਆਪਾਂ ਇਹ 1000 ਰੁਪਏ ਵਾਸਤੇ ਨਹੀਂ ਆਏ, ਆਪਾਂ ਆਪਣੀ ਸ਼ਾਨ, ਜਿਹੜਾ ਤੁਸੀਂ ਕਿਹਾ ਸੀ ਕਿ ਆਰਥਿਕ ਤਸੱਲੀ ਦੇਵਾਂਗੇ ਤੁਹਾਨੂੰ, ਆਪਾਂ ਉਸ ਵਾਸਤੇ ਆਏ ਆ। ਦਿੱਤਾ ਕੀ ਇਹਨਾਂ ਨੇ? ਨਾ ਸਾਨੂੰ ਕੋਈ ਪੈਸਾ ਦਿੱਤਾ, ਨਾ ਸਾਡੇ ਜਿਹੜੇ ਪ੍ਰਯਾਸ ਇਹਨਾਂ ਨੇ ਪੂਰੇ ਹੋਣ ਦਿੱਤੇ, ਨਾ ਹੀ ਕਿਸੇ ਪ੍ਰਕਾਰ ਦੀਆਂ ਸਕੀਮਾਂ ਜਿਹੜੀਆਂ ਕੇਂਦਰ ਨੇ ਦਿੱਤੀਆਂ, ਉਹ ਵੀ ਨਹੀਂ ਮਿਲੀਆਂ ਸਾਨੂੰ। ਅਸੀਂ ਉਹ ਸਕੀਮਾਂ ਦਾ ਹਿਸਾਬ ਲੈਣ ਵਾਸਤੇ ਅੱਜ chandigarh ਵਿੱਚ ਆਏ ਆ। ਕਿਹਾ ਜਾਂਦਾ ਹੈ, ਵਾਅਦੇ ਕਾਗਜ਼ ਦੇ ਹੁੰਦੇ ਆ, ਪਰ ਵਿਸ਼ਵਾਸ ਦੀ ਲੜਾਈ ਸੜਕ ਦੇ ਉੱਤੇ ਹੁੰਦੀ ਹੈ। ਅੱਜ ਅਸੀਂ ਉਹੀ ਸਾਰੀਆਂ ਭੈਣਾਂ ਸੜਕ ਦੇ ਉੱਤੇ ਉਹ ਆਪਣੇ ਹੱਕ ਦੀ ਲੜਾਈ ਲੜਨ ਵਾਸਤੇ ਆਏ ਆ। ਨਿੱਤ ਦਿਨ ਅਸੀਂ ਸੁਣਦੇ ਕੀ ਪਏ ਆ? ਕਹਿੰਦੇ ਸੀ ਆਪਾਂ ਤੁਹਾਨੂੰ ਸੁਰੱਖਿਅਤ ਪੰਜਾਬ ਦਵਾਂਗੇ। ਇਹ ਸੁਰੱਖਿਅਤ ਪੰਜਾਬ ਹੈ ਜਿੱਥੇ ਆਏ ਦਿਨ ਚੇਨ ਖਿੱਚ ਲਓ, ਪਰਸ ਖੋਹ ਲਓ, ਮੋਬਾਈਲ ਖੋਹ ਲਓ। ਪਠਾਨਕੋਟ ਜ਼ਿਲ੍ਹਾ ਹੋਏ, ਅੰਮ੍ਰਿਤਸਰ ਜ਼ਿਲ੍ਹਾ ਹੋਏ, ਲੁਧਿਆਣਾ ਜ਼ਿਲ੍ਹਾ ਹੋਏ, ਕਿਹੜਾ ਜ਼ਿਲ੍ਹਾ ਹੈ ਜਿੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਚੋਰ ਭੱਜਦੇ ਨਜ਼ਰ ਨਹੀਂ ਆਉਂਦੇ? ਜੇ ਨਜ਼ਰ ਨਹੀਂ ਆਉਂਦੀ ਤੇ ਪੁਲਿਸ ਨਜ਼ਰ ਨਹੀਂ ਆਉਂਦੀ। ਕੀ ਡੀਐਸਪੀ ਜ਼ਿੰਮੇਦਾਰ ਹੈ? ਐਸਐਸਪੀ ਜ਼ਿੰਮੇਦਾਰ ਹੈ? ਨਹੀਂ, ਭਗਵੰਤ ਮਾਨ ਜੀ, ਤੁਸੀਂ ਜ਼ਿੰਮੇਦਾਰ ਹੋ। ਤੁਸੀਂ ਸੁਰੱਖਿਆ ਆਪਣੀਆਂ ਭੈਣਾਂ ਨੂੰ ਦੇ ਦਿੱਤੀ। ਤੁਹਾਡੇ ਘਰ ਵੀ ਭੈਣ ਹੈ, ਮਾਂ ਹੈ, ਧੀ ਹੈ, ਬੇਟੀ ਹੈ। ਉਹਨਾਂ ਦੇ ਵਾਸਤੇ ਤੁਸੀਂ ਗੱਡੀਆਂ ਦੀ ਸੁਰੱਖਿਆ ਦੇ ਦਿੱਤੀ, ਰੱਜ ਕੇ ਦੇ ਦਿੱਤੀ, ਪਰ ਕਿਆ ਪੰਜਾਬ ਦੀ ਧੀਆਂ ਦੀ ਸੁਰੱਖਿਆ ਤੁਸੀਂ ਖੋਹ ਲਈ? ਕਿਆ ਸਵਾਲ ਪੁੱਛਦੇ ਆ ਮੈਂ ਸਾਰੀਆਂ ਭੈਣਾਂ ਨੂੰ ਸਵਾਲ ਪੁੱਛਦੀ ਆ, ਸਵੇਰੇ ਉੱਠ ਕੇ ਆਪਣੀਆਂ ਬੱਚਿਆਂ ਵਾਸਤੇ ਰੋਟੀਆਂ ਬਣਾ ਕੇ ਆਏ ਹੋ? ਸਾਰੇ ਰੋਟੀਆਂ ਬਣਾ ਕੇ ਆਏ ਹੋ? ਸਾਰੇ ਚਿੰਤਾ ਕਰਕੇ ਆਏ ਹੋ? ਕਾਹਦੇ ਵਾਸਤੇ ਆਏ ਹੋ? ਭਗਵੰਤ ਮਾਨ ਜੀ ਆਪਣੀ ਮੰਗ ਰੱਖਣ ਨਹੀਂ ਆਏ, ਆਪਾਂ ਆਪਣਾ ਹੱਕ ਲੈਣ ਆਏ ਆ। ਕੀ ਲੈਣ ਆਏ ਹੋ? ਕੀ ਲੈਣ ਆਏ ਹੋ? ਭਗਵੰਤ ਮਾਨ ਜੀ ਨੇ ਵੋਟਾਂ ਤੇ ਲੈ ਲਈਆਂ ਝੂਠ ਬੋਲ ਕੇ, ਪਰ ਹੁਣ ਉਹਨਾਂ ਤੋਂ ਹਿਸਾਬ ਨਹੀਂ ਹੋਣਾ। ਤੇ ਮੇਰੀਓ ਭੈਣੋ, ਇਹ ਵੋਟਾਂ ਦੇ ਟਾਈਮ ਭੈਣਾਂ ਨੂੰ ਵਾਅਦੇ ਦੇ ਕੇ ਵਰਤ ਤੇ ਜਾਂਦੇ ਆ, ਪਰ ਇਹੀ ਭੈਣਾਂ ਨੂੰ ਹੁਣ ਅੱਗੇ ਖੜੇ ਹੋ ਕੇ ਇਹਨਾਂ ਨੂੰ ਡਰਾਣਾ ਹੈ, ਜਾਂ ਤੇ ਵਾਅਦੇ ਪੂਰੇ ਕਰ ਦੋ ਜਾਂ ਕੁਰਸੀ ਛੱਡ ਦੋ, ਨਹੀਂ ਤੇ 27 ਦੇ ਵਿੱਚ ਅਸੀਂ ਛਡਾਵਾਂਗੇ। ਛਡਾਵਾਂਗੇ?
ਬਣਾਵਾਂਗੇ, ਭਜਾਵਾਂਗੇ ਇਹਨਾਂ ਨੂੰ, ਭਜਾਵਾਂਗੇ। ਝੂਠੇ ਵਾਅਦੇ ਕਰਨ ਵਾਲਿਆਂ ਨੂੰ ਭਜਾਵਾਂਗੇ। ਇਹੀ ਬੇਨਤੀ।